ਅੱਜ ਵੀਡੀਓ 'ਚ ਤੁਸੀਂ ਦੇਖੋਗੇ ਸੱਤਰ ਹਜ਼ਾਰ ਦੀ alto ਗੱਡੀ ਤੇ ਪਚਾਨਵੇਂ ਹਜ਼ਾਰ ਦੀ ਸਵਿਫਟ ਗੱਡੀ। ਹੋਰ ਵੀ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲਬਾਤ ਕਰਦੇ ਹਾਂ। ਜਿਹੜੇ ਜਿਹੜੇ ਏਰੀਆ 'ਚੋਂ ਤੁਸੀਂ ਫਰਮਾਇਸ਼ ਪਾਈ ਸੀਗੀ, ਤੁਹਾਡੇ ਖਾਤਰ ਤੁਹਾਡੇ ਏਰੀਆ 'ਚੋਂ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਪੰਜ ਤੋਂ ਸੱਤ ਫੋਟੋਆਂ, ਵੀਡੀਓ ਜਾਣਕਾਰੀ ਆਪਣੇ ਕੋਲੇ ਭੇਜੋ। ਆਪਣਾ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਵਿਫਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਪਚਾਨਵੇਂ ਹਜ਼ਾਰ ਦੀ। ਤੁਸੀਂ ਚੈੱਕ ਕਰੋ, ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਅੱਠ ਮਾਡਲ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ। ਪੈਟਰੋਲ ਤੇ ਗੱਡੀ ਹੈ ਜੀ, ਪਲੱਸ ਸੀ ਐਨ ਜੀ ਆਪਾਂ ਨੂੰ ਲੱਗੀ ਹੋਈ ਮਿਲ ਜੂਗੀ ਤੇ ਗੱਡੀ ਆਪਾਂ ਨੂੰ ਮਿਲੂਗੀ ਜੀਰੇ ਏਰੀਆ 'ਚ। ਪਚਾਸੀ ਤੋਂ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਬਜਟ ਦੇ ਵਿੱਚ ਗੱਡੀ ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਨੂੰ ਸਵਿਫਟ ਗੱਡੀ ਪਸੰਦ ਹੈ ਤੇ ਬਜਟ ਘੱਟ ਹੈ, ਪੈਸੇ ਘੱਟ ਲਾਉਣੇ ਆ, ਤਾਂ ਇਸ ਤੋਂ ਵਧੀਆ ਗੱਡੀ ਨਹੀਂ ਮਿਲਣੀ। ਤੇ ਰੇਟ ਹੋਰ ਵੀ ਕੀਤਾ ਜਾਊ, ਮਾਲਕ ਨੇ ਕਿਹਾਗਾ ਮੌਕੇ ਤੇ ਘੱਟ ਵੱਧ ਕਰ ਲਵਾਂਗੇ। ਬਾਕੀ ਤੁਸੀਂ ਗੱਡੀ ਨੂੰ ਦੇਖੋ ਜੀ, ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾਓ ਜੀਰੇ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਮਾਲਕ ਦਾ ਨੰਬਰ ਸਕਰੀਨ ਤੇ, ਕਰੋ ਗੱਲਬਾਤ ਆਪ ਹੀ ਜੀ। ਰਿਟਜ਼ ਐਲ ਡੀ ਆਈ ਆਪਾਂ ਲੈ ਕੇ ਪਹੁੰਚੇ ਹਾਂ, ਸੈਕਿੰਡ ਗੱਡੀ, ਗਿਆਰਾਂ ਮਾਡਲ ਗੱਡੀ ਹੈ ਇਹ ਤੇ ਡਿਮਾਂਡ ਇੱਕ ਪੈਂਤੀ, ਮੁਕਤਸਰ ਸਾਹਿਬ ਮਾਲਕ ਦਾ ਏਰੀਆ ਗਾ, ਨਵੇਂ ਟਾਇਰਾਂ 'ਚ, ਕੰਡੀਸ਼ਨ ਆਲ ਓਕੇ ਆ ਜੀ। ਗੱਡੀ ਚੈੱਕ ਕਰੋ, ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆਪਾਂ ਦਿਖਾ ਰਹੇ ਹਾਂ ਜੀ। ਨਾ ਤਾਂ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, music system, A C, heater, ਹਰ ਚੀਜ਼ ਆਪ ਨੂੰ ਪ੍ਰੋਪਰ ਵਧੀਆ ਮਿਲੂਗੀ। ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਮਾਲਕ ਦੇ ਘਰੇ ਜਾ ਕੇ ਜੀ, ਕਾਗਜ਼ ਪੱਤਰ ਦੇਖ ਲਓ, ਚਲਾ ਕੇ ਦੇਖ ਲਓ, ਇੰਜਣ ਗੇਅਰ ਦਾ ਨਾਲੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ, ਨਾਲੇ ਕਿਵੇਂ ਦੀ ਗੱਡੀ ਹੈ, ਚਲਾਈ 'ਚ ਕਿਵੇਂ ਹੈ, ਥੱਲੋਂ ਗਿਲਾਵਟ ਤਾਂ ਨਹੀਂ, ਸਾਰਾ ਕੁਝ ਜਾ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਬਾਕੀ ਜਿੰਨੀ ਕੁ ਜਾਣਕਾਰੀ ਤੁਹਾਨੂੰ ਮੈਂ ਦੱਸੀ ਹੈ ਸੀ, ਮਾਲਕ ਦੁਆਰਾ ਆਪਣੇ ਕੋਲੇ ਆ ਜਾਣਕਾਰੀ ਪਹੁੰਚੀ ਸੀਗੀ, ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਨਾਲ ਦੇ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਸਕਾਰਪੀਓ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਫਿਰ ਤੋਂ ਕਰਦੇ ਹਾਂ। ਐਸ ਦਸ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆਪਾਂ ਆ ਲੈ ਕੇ ਪਹੁੰਚੇ ਹਾਂ, ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਕੁੱਲ ਬਵੰਜਾ ਹਜ਼ਾਰ ਗੱਡੀ ਚੱਲੀ ਹੋਈ ਹੈ, ਜੈਨੂਅਨ ਚੱਲੀ ਹੋਈ ਹੈ ਜੀ। ਮਾਲਕ ਦਾ ਏਰੀਆ ਰਾਮਪੁਰਾ ਫੂਲ ਹੈ ਤੇ ਸਕੋਰਪੀਓ ਗੱਡੀ ਵਾਸਤੇ ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਡਿਮਾਂਡ ਦਸ ਲੱਖ ਤੇ ਅੱਸੀ ਹਜ਼ਾਰ ਰੁਪਈਆ, ਘੱਟ ਵਾਧਾ ਬਹਿ ਕੇ ਕੀਤਾ ਜਾਊ, ਮਾਲਕ ਨੇ ਕਿਹਾ ਰੇਟ ਕਰ ਲੈਂਗੇ। ਨਵੇਂ ਟਾਇਰਾਂ 'ਚ ਸੋਹਣੀ ਗੱਡੀ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਮਾਲਕ ਨੇ ਗੱਡੀ ਰੱਖੀ ਹੋਈ ਹੈ। ਬਾਕੀ ਤੁਸੀਂ ਜਾਓਗੇ, ਸਟਾਰਟ ਕਰਕੇ ਦੇਖੋਗੇ, ਤੋਰ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਨਾ ਪਸੰਦ ਆਉਣ ਵਾਲੀ ਵੀ ਕੋਈ ਗੱਲਬਾਤ ਹੈ ਨਹੀਂਗੀ।
ਬਾਕੀ ਸਾਰੀ ਗੱਡੀ ਜੈਨੂਅਨ ਹੈ ਜੀ, ਸ਼ੋਰੂਮ ਕੰਡੀਸ਼ਨ ਗੱਡੀ ਆਪਾਂ ਕਹਿ ਸਕਦੇ ਹਾਂ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਹੈ, ਗੱਲਬਾਤ ਕਰਨੀ ਹੋਈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਝ ਪੁੱਛਣਾ ਹੋਵੇ ਤੁਸੀਂ ਮਾਲਕ ਨਾਲ ਕਰੋ ਗੱਲਬਾਤ ਜੀ। ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਇਹ ਜ਼ਰੂਰ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ। ਇੱਕ ਆਪਾਂ ਹੁੰਡਾਈ ਦੀ ਗੱਡੀ ਲੈ ਕੇ ਪਹੁੰਚੇ ਹਾਂ, ਸ਼ਾਇਦ ਸੈਂਟਰੋ ਗੱਡੀ ਇਹ, ਚੈੱਕ ਕਰੋ। ਕੁੱਲ ਸੱਤਰ ਹਜ਼ਾਰ ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਨਵੇਂ ਸ਼ਹਿਰ ਏਰੀਆ ਚੋਂ ਘੱਟ ਬਜਟ 'ਚ ਗੱਡੀ ਚਾਹੀਦੀ ਹੈ ਤਾਂ ਚੈੱਕ ਕਰੋ ਜੀ। ਸੱਤਰ ਹਜ਼ਾਰ ਰੁਪਿਆ ਕਿਹਾ ਹੈਗਾ ਮਾਲਕ ਨੇ, ਨੜਿਨਵੇਂ ਮਾਡਲ ਗੱਡੀ ਮਾਲਕ ਨੇ ਦੱਸੀ ਹੈਗੀ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਠੀਕ ਹੈ ਜੀ, ਬਾਕੀ ਤੁਸੀਂ ਆਪ ਹੀ ਚੈੱਕ ਕਰ ਲਓ। ਜੇ ਪਸੰਦ ਆਉਂਦੀ ਆ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਤੇ ਮਾਲਕ ਨਾਲ ਜੇ ਤੁਸੀਂ ਪਹਿਲਾਂ ਗੱਲ ਕਰਨੀ ਆ ਤਾਂ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਤੁਸੀਂ ਕਰੋ ਗੱਲਬਾਤ। ਗੱਲ ਕਰਾਂਗੇ ਜੀ ਆਪਾਂ ਆਈ ਟਵੰਟੀ ਗੱਡੀ ਦੀ। ਆਈ ਟਵੰਟੀ ਸਪੋਰਟਸ ਮਾਡਲ, ਬਿਲਕੁਲ ਨਵੀਂ ਗੱਡੀ ਆਪਾਂ ਕਹਿ ਸਕਦੇ ਹਾਂ ਜੀ। ਮਾਡਲ ਤਾਂ ਗਿਆਰਾਂ, ਪਰ ਕੰਡੀਸ਼ਨ ਚੈੱਕ ਕਰੋ ਜੀ। Bumper to bumper A to Z ਹਰ ਪਾਸਿਓਂ ਆਪਾਂ ਨੂੰ ਏ ਵਨ ਗੱਡੀ ਦੀ ਕੰਡੀਸ਼ਨ ਮਿਲੂਗੀ। ਅੰਦਰੋਂ ਤੁਸੀਂ ਚੈੱਕ ਕਰੋ, ਸੀਟ ਕਵਰ, ਮੈਟਿੰਗ ਮੈਟ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਮਿਊਜ਼ਿਕ ਸਿਸਟਮ ਤੋਂ ਲੈ ਕੇ ਏਸੀ ਹੀਟਰ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਫਰੀਦਕੋਟ ਮਾਲਕ ਦਾ ਏਰੀਆ, ਗੱਡੀ ਆਪਾਂ ਨੂੰ ਇਹ ਵੀ ਆਈ ਪੀ ਨੰਬਰ ਦੇ ਨਾਲ ਮਿਲੂਗੀ। ਦੋ ਅੱਸੀ ਮਾਲਕ ਨੇ ਡਿਮਾਂਡ ਕੀਤੀ ਹੈਗੀ, ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ ਤੇ ਵਧੀਆ ਸੰਭਾਲ ਦੇ ਵਿੱਚ ਰੱਖੀ ਹੋਈ ਹੈ ਜੀ। ਬਾਕੀ ਤੁਸੀਂ ਜਾਓਗੇ, ਚਲਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਜੀ, ਤੁਹਾਨੂੰ ਗੱਡੀਆਂ, ਮਸ਼ੀਨਰੀਆਂ ਜਿੰਨਾ ਕੁਝ ਵੀ ਆਪਾਂ ਲੈ ਕੇ ਪਹੁੰਚਦੇ ਹਾਂ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮਸ਼ੀਨਰੀ ਜਾਂ ਕੋਈ ਵੀ ਮੋਟਰਸਾਈਕਲ ਹੈ, ਦੱਸਦੇ ਰਿਹਾ ਕਰੋ ਜੀ। ਬਾਕੀ ਆਈ ਟਵੰਟੀ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ, ਇਸ ਗੱਡੀ ਦਾ ਨੰਬਰ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਜ਼ਰੂਰ ਮੈਨੂੰ ਦੱਸਿਓ ਜੀ। ਬਾਕੀ ਵੀਡੀਓ ਖਤਮ ਨਹੀਂ ਹੋਈ ਹਲੇ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਇੱਕ ਆਪਾਂ ਬੁਲਟ ਵੀ ਲੈ ਕੇ ਪਹੁੰਚੇ ਹਾਂ, ਉਹਦੀ ਵੀ ਗੱਲਬਾਤ ਕਰਾਂਗੇ ਅਸੀਂ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਹਰ ਚੀਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਨਵੀਆਂ ਮਸ਼ੀਨਰੀਆਂ ਜੀ। ਤੁਹਾਡੇ ਕੋਲੇ ਕੋਈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਵੇਚਣਾ ਚਾਹੁੰਦੇ ਹੋ, ਐਡ ਤੁਸੀਂ ਕਰਵਾਉਣੀ ਹੈ ਤਾਂ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ। ਨੰਬਰ ਤੁਹਾਨੂੰ ਮਿਲ ਗਿਆ, ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਜੀ। ਬਾਕੀ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਹੈ, ਜ਼ਰੂਰ ਉਹਨੂੰ ਦੱਬ ਦਿਓ ਜੀ। ਗੱਲ ਕਰਾਂਗੇ ਆਪਾਂ ਬੁਲਟ ਦੀ। ਚੈੱਕ ਕਰੋ, ਮਾਡਲ ਦੀ ਗੱਲ ਕਰੀਏ ਦਸ ਮਾਡਲ ਆਪਾਂ ਬੁਲਟ ਨਕੋਦਰ ਏਰੀਆ ਚੋਂ ਲੈ ਕੇ ਪਹੁੰਚੇ ਹਾਂ।
ਟਾਇਰ ਚੈੱਕ ਕਰੋ, ਟਾਇਰਾਂ 'ਚ ਵੀਲ ਜਿਹੜੇ ਲੱਗੇ ਹੋਏ ਨੇ ਉਹ ਚੈੱਕ ਕਰੋ, ਕੰਡੀਸ਼ਨ ਚੈੱਕ ਕਰੋ ਜੀ। ਇੰਜਣ ਉਂਜਣ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਬਾਅਦ 'ਚ ਤਿਆਰ ਹੋਇਆ ਜੀ। ਵਧੀਆ ਮਾਲਕ ਨੇ ਸੰਭਾਈ ਦੇ ਵਿੱਚ ਰੱਖਿਆ ਹੋਇਆ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਈ ਰਹੇ ਹਾਂ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਨਕੋਦਰ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਰੇਟ ਓਨਰ ਵੱਲੋਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਆਪਣੇ ਕੋਲੇ ਪਹੁੰਚੇਗਾ। ਮਾਲਕ ਜਿਹੜੇ ਆਪ ਨੇ ਬੁਲਟ ਦੇ, ਉਹਨਾਂ ਨੇ ਆਖਿਆਗਾ ਰੇਟ ਬਹਿ ਕੇ ਕੀਤਾ ਜਾਊਗਾ। ਮਾਲਕ ਦਾ ਨੰਬਰ ਨੜਿਨਵੇਂ ਇੱਕ ਸੌ ਪੰਜਾਹ ਅਠਤਾਲੀ ਚਾਰ ਸੌ ਅੱਸੀ, ਗੱਲ ਕਰ ਲਿਓ ਜੀ। ਗੱਲਬਾਤ ਕਰਦੇ ਹਾਂ ਆਪਾਂ alto ਗੱਡੀ ਦੀ, ਜਿਹੜੀ ਆਪਾਂ ਸੱਤਰ ਹਜ਼ਾਰ ਦੀ ਗੱਡੀ ਲੈ ਕੇ ਪਹੁੰਚੇ ਹਾਂ, ਜਮਾ ਸਸਤੀ, ਚੈੱਕ ਕਰੋ ਜੀ। ਗੱਡੀ ਛੇ ਮਾਡਲ ਹੈ, ਦੋ ਹਜ਼ਾਰ ਸਤਾਈ ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। ਸੱਤਰ ਹਜ਼ਾਰ ਰੁਪਿਆ ਰੇਟ, ਪਟਿਆਲੇ ਗੱਡੀ ਆ, ਟਾਇਰ ਵਧੀਆ ਨੇ, ਅੰਦਰੋਂ ਕੰਡੀਸ਼ਨ ਵਧੀਆ, ਬਾਹਰੋਂ ਪੂਰੀ ਵਧੀਆ ਪਈ ਆ। ਚਲਾਉਣ 'ਚ ਇੱਕ ਨੰਬਰ ਹੈ, ਨਾ ਤਾਂ ਕੋਈ ਗੱਡੀ ਐਕਸੀਡੈਂਟ ਹੋਈ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਵੱਜੀ ਹੋਈ ਹੈ। ਵਧੀਆ ਮਾਲਕ ਨੇ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਮਾਲਕ ਦਾ ਨੰਬਰ ਸਕਰੀਨ ਤੇ, ਕਰੋ ਗੱਲਬਾਤ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਕਿਵੇਂ ਦੀ ਲੱਗੀ ਵੀਡੀਓ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਐਡ ਕਰਵਾਉਣੀ ਆ ਭੇਜੋ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ ਕਿਹੜੇ ਏਰੀਆ 'ਚ ਕਿਹੜੀ ਗੱਡੀ, ਕਿਹੜੇ ਏਰੀਆ 'ਚ ਕਿੰਨੇ ਕੁ ਰੇਟ ਤੱਕ ਤੁਹਾਨੂੰ ਚਾਹੀਦੀ ਹੈ ਜੀ।